ਹਾਂਜੀ, ਅੱਜ ਆਪਾਂ ਬਣਾਵਾਂਗੇ ਕਣਕ ਦੇ ਆਟੇ ਦਾ ਪੀਜ਼ਾ। ਇਹ ਪੀਜ਼ਾ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਇਆ ਜਾਂਦਾ ਹੈ, ਉਹ ਵੀ ਆਪਾਂ ਤਵੇ ਤੇ ਬਣਾਵਾਂਗੇ ਤੇ ਸਿੰਪਲ ਤਰੀਕੇ ਨਾਲ ਇਹ ਪੀਜ਼ਾ ਬਣਾ ਕੇ ਤਿਆਰ ਕਰਾਂਗੇ, ਜਿਹੜਾ ਕਿ ਤੁਸੀਂ ਇਹ ਪਹਿਲੀ ਵਾਰ 'ਚ ਹੀ ਪੀਜ਼ਾ ਤੁਸੀਂ ਬਣਾ ਸਕੋ। ਤੇ ਚਲੋ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਪੀਜ਼ਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਤਾਂ ਆਪਾਂ ਆਟੇ ਨੂੰ ਗੁੰਨ ਕੇ ਤਿਆਰ ਕਰ ਲਾਂਗੇ। ਉਹਦੇ ਵਾਸਤੇ ਆਪਾਂ ਨਾ ਇੱਕ ਡੱਬਾ ਕਣਕ ਦਾ ਆਟਾ ਲਿਆ ਗਾ ਤੇ ਅੱਧੀ ਕੁ ਕੌਲੀ ਪਾ ਦਾਂਗੇ ਮੈਦਾ। ਦੋਨਾਂ ਚੀਜ਼ਾਂ ਦਾ ਆਪਾਂ ਇਹ ਪੀਜ਼ਾ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਆਪਾਂ ਥੋੜਾ ਜਿਹਾ ਸਮਾਨ ਵਿੱਚ ਰਲਾਵਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਅੱਧਾ ਕੁ ਚਮਚ ਪਾ ਦਾਂਗੇ ਪੀਸੀ ਖੰਡ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਮਿੱਠਾ ਸੋਡਾ। ਹੁਣ ਆਪਾਂ ਦਹੀਂ ਐਡ ਕਰਾਂਗੇ, 2 ਚਮਚ, 3 ਚਮਚ, 4 ਚਮਚ ਤੇ 5 ਚਮਚ। 5 ਚਮਚ ਆਪਾਂ ਦਹੀਂ ਦੇ ਪਾਤੇ ਹੈਗੇ। ਹੁਣ ਸਭ ਤੋਂ ਪਹਿਲਾਂ ਤਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲੈਂਦੇ ਆ। ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਗੁੰਨ ਲਾਂਗੇ। ਆਟਾ ਬਿਲਕੁਲ ਆਪਾਂ ਸੌਫਟ ਗੁੰਨਣਾ ਹੈਗਾ, ਸਖਤ ਨਹੀਂ ਗੁੰਨਣਾ ਹੈਗਾ। ਥੋੜਾ ਸੌਫਟ ਆਟਾ ਗੁੰਨਿਆ ਹੋਊਗਾ ਨਾ, ਜਿਹੜਾ ਆਪਾਂ ਪੀਜ਼ੇ ਦੀ ਰੋਟੀ ਬਣਾ ਕੇ ਤਿਆਰ ਕਰਾਂਗੇ, ਯਾਨੀ ਕਿ ਆਪਾਂ ਬੇਸ ਬਣਾ ਕੇ ਤਿਆਰ ਕਰਾਂਗੇ ਨਾ, ਬਿਲਕੁਲ ਸੌਫਟ ਹੋਊਗਾ ਤੇ ਪੀਜ਼ਾ ਵੀ ਆਪਣਾ ਵਧੀਆ ਬਣ ਕੇ ਤਿਆਰ ਹੋਊਗਾ। ਹੁਣ ਥੋੜਾ ਜਿਹਾ ਆਪਾਂ ਪਾ ਦਾਂਗੇ ਰਿਫਾਈਨਡ ਤੇਲ। ਬਸ ਯਾਨੀ ਕਿ ਆਪਾਂ 1.5 ਚਮਚ ਰਿਫਾਈਨਡ ਤੇਲ ਪਾਇਆ ਗਾ। ਬਸ ਚੰਗੀ ਤਰ੍ਹਾਂ ਆਪਾਂ ਇਹਨੂੰ ਮਸਲ ਲੈਣੀ ਆ। ਦੇਖੋ ਜੀ, ਆਟਾ ਆਪਾਂ ਗੁੰਨ ਕੇ ਤਿਆਰ ਕਰ ਲਿਆ ਗਾ ਤੇ ਕੁਝ ਇਸ ਤਰ੍ਹਾਂ ਦਾ ਆਟਾ ਹੋਣਾ ਚਾਹੀਦਾ ਪੀਜ਼ੇ ਵਾਸਤੇ। ਹੁਣ ਆਪਾਂ ਥੋੜਾ ਜਿਹਾ ਨਾ ਤੇਲ ਲਾ ਕੇ ਇਹਨੂੰ ਤੇ ਵਧੀਆ ਚਿਕਨਾ ਜਿਹਾ ਕਰਕੇ ਤੇ ਰੱਖ ਦਾਂਗੇ। ਤੇ ਰੱਖਣਾ ਆਪਣਾ ਹੈਗਾ 10 ਤੋਂ 15 ਮਿੰਟ ਤੱਕ ਆਪਾਂ ਇਹਨੂੰ ਰੱਖ ਦਾਂਗੇ। ਹਾਂਜੀ, 10-15 ਮਿੰਟ ਆਪਾਂ ਆਟੇ ਨੂੰ ਰੱਖਤਾ ਸੀਗਾ। ਦੇਖੋ, ਆਟਾ ਬਿਲਕੁਲ ਸੈੱਟ ਹੋ ਗਿਆ ਤੇ ਇੱਕ ਵਾਰੀ ਨਾ ਆਟੇ ਨੂੰ ਆਪਾਂ ਮਸਲ ਲੈਂਦੇ ਆ, ਥੋੜਾ ਜਿਹਾ ਹੋਰ ਲਾ ਲੈਂਦੇ ਆ ਰਿਫਾਈਨਡ ਤੇਲ। ਫਿਰ ਵਧੀਆ ਜਿਹਾ ਨਾ ਮੁਲਾਇਮ ਜਿਹਾ ਆਟਾ ਹੋ ਜਾਊਗਾ, ਚਿਕਨਾ ਜਿਹਾ। ਹਾਂਜੀ, ਆਟਾ ਬਿਲਕੁਲ ਸੈੱਟ ਹੋ ਗਿਆ। ਹੁਣ ਆਪਾਂ ਨਾ ਵੱਡਾ ਸਾਰਾ ਇੱਕ ਪੇੜਾ ਬਣਾ ਲਾਂਗੇ, ਜਿੰਨੀ ਕੁ ਆਪਾਂ ਰੋਟੀ ਬਣਾਉਣੀ ਹੈ ਪੀਜ਼ੇ ਵਾਸਤੇ, ਇਸੇ ਹਿਸਾਬ ਨਾਲ। ਦੇਖੋ, ਹੁਣ ਆਪਾਂ ਬਣਾਵਾਂਗੇ ਪੀਜ਼ਾ ਬੇਸ। ਹਾਂਜੀ, ਇੱਧਰ ਆਪਾਂ ਹੁਣ ਚਕਲਾ ਲੈ ਲਿਆ, ਚਕਲੇ ਦੇ ਉੱਪਰ ਥੋੜਾ ਜਿਹਾ ਸੁੱਕਾ ਆਟਾ ਲਾ ਦਾਂਗੇ ਤੇ ਹੁਣ ਆਪਾਂ ਇਹਨੂੰ ਵੇਲ ਲਾਂਗੇ। ਜ਼ਿਆਦਾ ਪਤਲਾ ਨਹੀਂ ਵੇਲਣਾ ਹੈਗਾ, ਬਸ ਥੋੜਾ ਜਿਹਾ ਆਪਾਂ ਮੋਟਾ ਰੱਖਾਂਗੇ, ਜ਼ਿਆਦਾ ਮੋਟਾ ਵੀ ਨਹੀਂ ਤੇ ਜ਼ਿਆਦਾ ਪਤਲਾ ਵੀ ਨਹੀਂ। ਹਾਂਜੀ, ਹੁਣ ਆਪਾਂ ਰੋਟੀ ਵੇਲ ਲਈਏ। ਦੇਖੋ, ਇੰਨੀ ਰੋਟੀ ਪਤਲੀ ਵੇਲੀ ਆ, ਨਾ ਜ਼ਿਆਦਾ ਪਤਲੀ ਤੇ ਨਾ ਜ਼ਿਆਦਾ ਮੋਟੀ। ਜੇ ਜ਼ਿਆਦਾ ਮੋਟੀ ਰੱਖਾਂਗੇ ਤਾਂ ਫਿਰ ਹਲਕਾ ਜਿਹਾ ਨਾ ਕੱਚਾਪਣ ਰਹਿ ਜਾਂਦਾ, ਇਸ ਕਰਕੇ ਆਪਾਂ ਬਸ ਥੋੜੀ ਜਿਹੀ ਮੋਟੀ ਰੱਖੀ ਆ। ਹੱਥ ਦੇ ਨਾਲ ਨਾ ਹੁਣ ਇਸ ਤਰ੍ਹਾਂ ਆਪਾਂ ਨਾ ਇਹਨੂੰ ਗੋਲ ਕਰ ਦਾਂਗੇ, ਥੋੜੀ ਜਿਹੀ ਕੰਨੀ ਇਹਦੀ ਮੋਟੀ ਹੋ ਜਾਊਗੀ। ਬਿਲਕੁਲ ਜਿਵੇਂ ਰੈਡੀਮੇਡ ਬੇਸ ਹੁੰਦਾ ਨਾ ਪੀਜ਼ੇ ਦਾ, ਉਦਾਂ ਦਾ ਹੀ ਆਪਾਂ ਇਹਨੂੰ ਬਣਾ ਦੇਣਾ ਗਾ। ਤੇ ਹੁਣ ਆਪਾਂ ਹੱਥ ਦੇ ਨਾਲ ਇਸ ਤਰ੍ਹਾਂ ਉਂਗਲਾਂ ਦੇ ਨਾਲ ਨਾ ਇਸ ਤਰ੍ਹਾਂ ਨਾ ਬਸ ਇਸ ਤਰ੍ਹਾਂ ਟੋਏ ਜਿਹੇ ਬਣਾਉਂਦੇ ਜਾਵਾਂਗੇ ਕੰਨੀ ਕੰਨੀ ਤੇ, ਵਿਚਾਲੇ ਨਹੀਂ, ਬਸ ਕੰਨੀ ਕੰਨੀ ਤੇ।
ਦੇਖੋ, ਐਦਾਂ ਬਣ ਗਈ ਨਾ ਕੰਨੀ। ਹੁਣ ਆਪਾਂ ਐਦਾਂ ਦਾ ਇੱਕ ਚਮਚਾ ਲੈ ਲੈਣਾ ਗਾ ਤੇ ਇਹਦੇ ਵਿੱਚ ਆਪਾਂ ਨਾ ਛੇਦ ਕਰ ਦਾਂਗੇ। ਛੇਦ ਆਪਾਂ ਤਾਂ ਕਰਦੇ ਆ, ਫਿਰ ਜਿਹੜੀ ਇਹ ਰੋਟੀ ਆ ਫੁੱਲੂਗੀ ਨਾ। ਇਸ ਤਰ੍ਹਾਂ ਬਹੁਤ ਹੀ ਆਸਾਨੀ ਦੇ ਨਾਲ ਇਹ ਪੀਜ਼ਾ ਆਪਾਂ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਆ। ਉਹ ਦੇਖੋ ਜੀ, ਆਪਾਂ ਰੋਟੀ ਦੇ ਉੱਪਰ ਛੇਦ ਕਰ ਲਏ ਹੈਗੇ ਆ ਤੇ ਹੁਣ ਚੱਲਦੇ ਆ ਆਪਾਂ ਇਹਨੂੰ ਫਰਾਈ, ਯਾਨੀ ਕਿ ਪਕਾਉਣ ਵਾਸਤੇ। ਹੁਣ ਗੈਸ ਤੇ ਆਪਾਂ ਤਵਾ ਰੱਖ ਲਿਆ ਤੇ ਗੈਸ ਨੂੰ ਆਪਾਂ ਲੋ ਮੀਡੀਅਮ ਤੇ ਰੱਖਿਆ ਹੋਇਆ, ਫੁੱਲ ਤੇ ਨਹੀਂ ਰੱਖਿਆ ਹੋਇਆ। ਤੇ ਇਹਨੂੰ ਆਪਾਂ ਰੋਟੀ ਨੂੰ ਪੂਰਾ ਨਹੀਂ ਪਕਾਉਣਾਗਾ, ਬਸ ਅੱਧ ਕੱਚਾ ਜਿਹਾ ਪਕਾਉਣਾਗਾ, ਕਿਉਂਕਿ ਜੇ ਆਪਾਂ ਪੂਰਾ ਪਕਾ ਲਿਆ ਫਿਰ ਜਦੋਂ ਆਪਾਂ ਪੀਜ਼ਾ ਬਣਾਵਾਂਗੇ ਫਿਰ ਜ਼ਿਆਦਾ ਸੇਕ ਲੱਗ ਜੂਗਾ। ਇਸ ਕਰਕੇ ਆਪਾਂ ਥੋੜਾ ਹੀ ਸੇਕ ਲਵਾਵਾਂਗੇ। ਹਾਂਜੀ, ਰੋਟੀ ਨੂੰ ਸੇਕ ਲੱਗ ਗਿਆ, ਹੁਣ ਇਹਦਾ ਪਾਸਾ ਪਲਟ ਦਾਂਗੇ। ਦੇਖੋ, ਹਲਕਾ ਜਿਹਾ ਸੇਕ ਲੱਗ ਗਿਆ ਨਾ, ਹੁਣ ਇੰਨਾ ਕੁ ਸੇਕ ਆਪਾਂ ਦੂਜੇ ਪਾਸੇ ਲਵਾ ਲਾਂਗੇ। ਹੁਣ ਆਪਾਂ ਫੇਰ ਪਾਸਾ ਪਲਟ ਦਿੰਨੇ ਆ। ਦੇਖੋ ਜੀ, ਕਿੰਨਾ ਬਹੁਤ ਵਧੀਆ ਕਲਰ ਆ ਗਿਆ, ਐਂ ਲੱਗਦਾ ਜਿਵੇਂ ਆਪਾਂ ਰੈਡੀਮੇਡ ਹੀ ਜਿਹੜਾ ਇਹ ਬਣਾਇਆ ਹੁੰਦਾ ਹੈਗਾ ਬੇਸ ਪੀਜ਼ੇ ਵਾਲਾ। ਹੁਣ ਬਸ ਗੈਸ ਕਰ ਦਿੰਨੇ ਆਪਾਂ ਬੰਦ। ਦੋਨੇ ਪਾਸੇ ਨਾ ਦੇਖੋ ਬਹੁਤ ਵਧੀਆ ਸਿੱਕ ਗਿਆ। ਤੇ ਹੁਣ ਆਪਾਂ ਰੱਖ ਦਿੰਨੇ ਆ ਇਹਦੇ ਉੱਪਰ, ਕਿਉਂਕਿ ਥੋੜਾ ਬਹੁਤਾ ਨਾ ਪਸੀਨਾ ਨਾ ਆ ਜੇ, ਤੇ ਹਲਕਾ ਇਹਨੂੰ ਠੰਡਾ ਕਰ ਲੈਂਦੇ ਆ। ਹਾਂਜੀ, ਪੀਜ਼ਾ ਬੇਸ ਨੂੰ ਆਪਾਂ ਹਲਕਾ ਜਿਹਾ ਠੰਡਾ ਕਰ ਲਿਆ ਤੇ ਇੱਕ ਪਲੇਟ ਦੇ ਵਿੱਚ ਹੁਣ ਰੱਖ ਦਾਂਗੇ ਬਸ। ਹੁਣ ਲਾਵਾਂਗੇ ਆਪਾਂ ਪੀਜ਼ਾ ਪਾਸਤਾ ਸੌਸ ਤੇ ਚਮਚੇ ਦੇ ਨਾਲ ਇਹਨੂੰ ਹੁਣ ਚੰਗੀ ਤਰ੍ਹਾਂ ਲਾ ਦਾਂਗੇ, ਪੂਰੇ ਬੇਸ ਤੇ ਲਾ ਦਾਂਗੇ। ਹੁਣ ਲਾ ਦਾਂਗੇ ਟਮਾਟਰਾਂ ਵਾਲੀ ਸੌਸ, ਕਿਉਂਕਿ ਜਿਹੜਾ ਇਹ ਆਪਣਾ ਪੀਜ਼ਾ ਬਣੂਗਾ ਨਾ, ਬਿਲਕੁਲ ਖੱਟਾ ਮਿੱਠਾ ਟੇਸਟੀ ਪੀਜ਼ਾ ਬਣੂਗਾ। ਹੁਣ ਆਪਾਂ ਇਹ ਸੌਸ ਵੀ ਲਾਤੀ। ਹੁਣ ਪਾ ਦਾਂਗੇ ਚੀਜ਼। ਹੁਣ ਆਪਣੇ ਕੋਲੇ ਥੋੜੀਆਂ ਸਬਜ਼ੀਆਂ ਕੱਟੀਆਂ, ਮੈਂ ਨਾ ਮੋਟੇ ਪੀਸਾਂ ਦੇ ਵਿੱਚ ਸਬਜ਼ੀਆਂ ਨਹੀਂ ਕੱਟੀਆਂ ਗੀਆਂ, ਮੈਂ ਜਮਾਂ ਬਿਲਕੁਲ ਬਰੀਕ ਕੱਟੀਆਂ ਗੀਆਂ। ਬਰੀਕ ਹੀ ਆਪਣੇ ਕੋਲੇ ਪਿਆਜ਼ ਹੈਗੇ, ਬਰੀਕ ਕੱਟੀ ਹੋਈ ਆਪਣੇ ਕੋਲੇ ਸ਼ਿਮਲਾ ਮਿਰਚ ਆ ਤੇ ਬਰੀਕ ਕੱਟਿਆ ਹੋਇਆ ਟਮਾਟਰ ਹੈਗਾ। ਹੁਣ ਆਪਾਂ ਪਿਆਜ਼ ਨੂੰ ਪਾ ਦਾਂਗੇ। ਇਸ ਤਰ੍ਹਾਂ ਨਾ ਵਧੀਆ ਭਰਿਆ ਭਰਿਆ ਪੀਜ਼ਾ ਲੱਗਦਾ ਹੈਗਾ, ਦੇਖਣ 'ਚ ਵੀ ਵਧੀਆ ਲੱਗਦਾ ਹੈਗਾ ਤੇ ਖਾਣ 'ਚ ਵੀ ਬਹੁਤ ਟੇਸਟੀ ਬਣਦਾ ਹੈਗਾ। ਹੁਣ ਆਪਾਂ ਪਾ ਦਾਂਗੇ ਹਰੀ ਮਿਰਚ ਕੱਟੀ ਹੋਈ। ਹੁਣ ਪਾ ਦਾਂਗੇ ਕੱਟਿਆ ਹੋਇਆ ਟਮਾਟਰ ਤੇ ਹੁਣ ਪਾ ਦਾਂਗੇ ਥੋੜੇ ਜਿਹੇ ਮਸਾਲੇ। ਨਮਕ ਪਾਵਾਂਗੇ ਥੋੜਾ ਜਿਹਾ, ਕਿਉਂਕਿ ਨਮਕ ਆਪਾਂ ਪਹਿਲਾਂ ਆਟਾ ਗੁੰਨਣ ਵੇਲੇ ਵੀ ਪਾਇਆ ਸੀ। ਥੋੜਾ ਜਿਹਾ ਪਾ ਦਾਂਗੇ ਚਾਟ ਮਸਾਲਾ ਤੇ ਕੁੱਟੀ ਹੋਈ ਪਾ ਦਾਂਗੇ ਲਾਲ ਮਿਰਚ, ਯਾਨੀ ਕਿ ਚਿੱਲੀ ਫਲੇਕਸ। ਥੋੜੀ ਜਿਹੀ ਚੀਜ਼ ਉੱਪਰੋਂ ਫੇਰ ਪਾ ਦਾਂਗੇ। ਹਾਂਜੀ, ਗੈਸ ਔਨ ਕਰਕੇ ਨਾ ਆਪਾਂ ਤਵੇ ਨੂੰ ਫੇਰ ਰੱਖਤਾ ਗੈਸ ਦੇ ਉੱਪਰ। ਹੁਣ ਸਨੇ ਪਲੇਟ ਹੀ ਆਪਾਂ ਤਵੇ ਦੇ ਉੱਪਰ ਰੱਖ ਦਾਂਗੇ। ਜੇ ਆਪਾਂ ਸਿੱਧਾ ਹੀ ਬੇਸ ਰੱਖ ਦਿੰਦੇ ਨਾ ਪੀਜ਼ੇ ਵਾਲਾ ਹਨਾ ਤਵੇ ਦੇ ਉੱਪਰ, ਤੇ ਫਿਰ ਸੇਕ ਥੋੜਾ ਜ਼ਿਆਦਾ ਲੱਗ ਜਾਣਾ ਸੀਗਾ ਤੇ ਪੀਜ਼ਾ ਆਪਣਾ ਥੋੜਾ ਜਿਹਾ ਮੱਚ ਜਾਣਾ ਸੀ। ਇਸ ਕਰਕੇ ਆਪਾਂ ਥੋੜਾ ਜਿਹਾ ਰੱਖਤਾ ਹੁਣ ਪਲੇਟ ਦੇ ਉੱਪਰ, ਤੇ ਨਾਲੇ ਤਾਂ ਫਿਰ ਪਹਿਲਾਂ ਤਵੇ ਨੂੰ ਸੇਕ ਜਾਊਗਾ, ਫੇਰ ਹੀ ਪਲੇਟ ਨੂੰ ਸੇਕ ਜਾਊਗਾ, ਫੇਰ ਆਪਣੇ ਪੀਜ਼ੇ ਨੂੰ ਸੇਕ ਜਾਊਗਾ ਤੇ ਫਿਰ ਆਪਣਾ ਪੀਜ਼ਾ ਵਧੀਆ ਸੈੱਟ ਹੋ ਜਾਊਗਾ। ਹੁਣ ਆਪਾਂ ਇਹਨੂੰ ਉੱਪਰੋਂ ਦਿੰਨੇ ਆ ਢੱਕ ਇਸ ਤਰ੍ਹਾਂ ਕੰਨੀ ਵਾਲੇ ਥਾਲ ਦੇ ਨਾਲ।
ਤੇ ਹੁਣ ਗੈਸ ਨੂੰ ਆਪਾਂ ਥੋੜ੍ਹਾ ਜਿਹਾ ਲੋ ਮੀਡੀਅਮ ਤੇ ਰੱਖ ਕੇ 10 ਤੋਂ 12 ਮਿੰਟ ਤੱਕ ਪਕਾ ਲਾਂਗੇ। ਵਿੱਚ ਦੀ ਇੱਕ ਅੱਧੀ ਵਾਰ ਚੈੱਕ ਜ਼ਰੂਰ ਕਰ ਲਾਂਗੇ। ਹਾਂਜੀ, 10-15 ਮਿੰਟ ਆਪਾਂ ਸੇਕ ਲਵਾ ਲਿਆ ਪੀਜ਼ੇ ਨੂੰ। ਹੁਣ ਗੈਸ ਕਰਦੇ ਹਾਂ ਆਪਾਂ ਬੰਦ ਤੇ ਵਿੱਚ ਦੀ ਇੱਕ ਵਾਰੀ ਜ਼ਰੂਰ ਚੈੱਕ ਕੀਤਾ ਸੀਗਾ ਤੇ ਵੱਡੀ ਪਲੇਟ ਲਾਹ ਕੇ ਨਾ ਮੈਂ ਛੋਟੀ ਪਲੇਟ ਰੱਖਤੀ ਸੀ ਪੀਜ਼ੇ ਦੇ ਉੱਪਰ। ਹੁਣ ਪਲੇਟ ਨੂੰ ਥੋੜ੍ਹਾ ਜਿਹਾ ਚੱਕ ਦਿੰਨੇ ਆ। ਦੇਖੋ ਪੀਜ਼ਾ ਦੇਖੋ ਕਿੰਨਾ ਵਧੀਆ ਬਣਿਆ ਹੈਗਾ। ਤੇ ਹਲਕਾ ਜਿਹਾ ਇਹਨੂੰ ਠੰਡਾ ਕਰ ਲੈਂਦੇ ਆ, ਉਸ ਤੋਂ ਬਾਅਦ ਹੀ ਆਪਾਂ ਨਾ ਪਲੇਟ ਦੇ ਉੱਪਰ ਰੱਖ ਦਾਂਗੇ ਤੇ ਰੱਖ ਦਿੰਨੇ ਆ ਚਕਲੇ ਦੇ ਉੱਪਰ। ਹੁਣ ਆਪਾਂ ਕਰਦੇ ਦੇ ਨਾਲ ਹੀ ਪੀਸ ਕੱਟਾਂਗੇ। ਜੇਕਰ ਤੁਹਾਡੇ ਕੋਲੇ ਪੀਜ਼ਾ ਕੱਟਰ ਹੋਵੇ, ਤੁਸੀਂ ਉਹਦੇ ਨਾਲ ਵੀ ਕੱਟ ਸਕਦੇ ਆ। ਦੇਖੋ ਜੀ, ਆਪਾਂ ਪੀਜ਼ਾ ਹੁਣ ਕੱਟ ਕੇ ਤਿਆਰ ਕਰ ਲਿਆ ਹੈਗਾ ਤੇ ਕਿੰਨਾ ਵਧੀਆ ਪੀਜ਼ਾ ਬਣਿਆ ਹੈਗਾ। ਆਸਾਨ ਤਰੀਕੇ ਨਾਲ ਪੀਜ਼ਾ ਬਣਾ ਕੇ ਤਿਆਰ ਕੀਤਾ ਹੈਗਾ ਤੇ ਤਵੇ ਦੇ ਉੱਪਰ ਕੋਈ ਔਖਾ ਨਹੀਂਗਾ ਤੇ ਸਿਰਫ ਆਪਾਂ ਨੂੰ 10-15 ਮਿੰਟ ਹੀ ਲੱਗੇ ਹੈਗੇ ਪੀਜ਼ਾ ਪਕਾਉਣ ਤੇ। ਬਾਕੀ ਸਿਰਫ ਥੋੜ੍ਹਾ ਬਹੁਤਾ ਬਾਕੀ ਸਮਾਨ ਆਪਾਂ ਰੈਡੀ ਕੀਤਾ ਸੀਗਾ। ਹਾਂਜੀ, ਤੇ ਰੈਸਪੀ ਤੁਹਾਨੂੰ ਵਧੀਆ ਲੱਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਾਂ ਤੁਹਾਨੂੰ ਚੈੱਕ ਕਰਕੇ ਦਿਖਾਉਣੇ ਆ ਵੀ ਪੀਜ਼ਾ ਆਪਣਾ ਕਿੰਨਾ ਕੁ ਟੇਸਟੀ ਬਣਿਆ। ਹਾਂਜੀ, ਪੀਜ਼ਾ ਬਹੁਤ ਜ਼ਿਆਦਾ ਸਵਾਦ ਬਣਿਆ ਹੈਗਾ। ਤੁਸੀਂ ਵੀ ਇਸੇ ਤਰੀਕੇ ਨਾਲ ਤਵਾ ਪੀਜ਼ਾ ਜ਼ਰੂਰ ਬਣਾ ਕੇ ਦੇਖਿਓ। ਕਣਕ ਦੇ ਆਟੇ ਦਾ ਪੀਜ਼ਾ ਹੈਲਥੀ ਬਣਦਾ ਹੈਗਾ। ਹਾਂਜੀ, ਤੇ ਰੈਸਪੀ ਤੁਹਾਨੂੰ ਵਧੀਆ ਲੱਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਵੀ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਤੇ ਮਿਲਦੇ ਹਾਂ ਕਿ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।